ਪ੍ਰੀਤ ਨੇ ਕਿਹਾ ਵੀ ਅੱਜ ਤਾਂ ਡੈੜੀ ਭੁੱਖ ਬਹੁਤ ਲੱਗੀ ਆ, ਤੇ ਡੈਡੀ ਨੇ ਫਿਰ ਅੱਗੋਂ ਲੈਂਦੇ ਨੇ ਨਾਲ ਦੀ ਨਾਲ ਕਹਿ ਤਾ ਵੀ ਤੂੰ ਰੋਟੀਆਂ ਖਾ ਲਾ, ਰੋਟੀ ਪਈ ਹੋਊਗੀ, ਰੋਟੀ ਖਾ ਤੇ ਭੁੱਖ ਮਰ ਜੂਗੀ। ਉਹ ਕਹਿੰਦਾ ਵੀ ਨਹੀਂ, ਅੱਜ ਕੁਝ ਹੋਰ ਬਣਾ ਕੇ ਦੇ ਦਿਓ, ਰੋਟੀ ਨੂੰ ਅੱਜ ਮੇਰਾ ਦਿਲ ਨਹੀਂ ਕਰਦਾ, ਅੱਜ ਛੁੱਟੀ ਆ ਤੇ ਮੈਨੂੰ ਵੀ ਕੁਝ ਇੰਜੋਏ ਜਿਹਾ ਕਰ ਲੈਣ ਦਿਓ। ਪਰ ਹੁਣ ਸਲਾਹਾਂ ਕਰਨ ਲੱਗ ਗਏ ਦੋਵੇਂ ਜਣੇ, ਦੇਖਦੇ ਆ ਕੀ ਕਰਨਗੇ। ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ, ਕਹਿੰਦੇ ਵੀ ਮੈਗੀ ਤਾਂ ਮੈਨੂੰ ਵੀ ਨਹੀਂ ਡੈਡੀ ਆਂਹਦਾ ਬਣਾਉਣੀ ਆਉਂਦੀ, ਤੇ ਕਹਿਣਾ ਪਊਗਾ ਤੇਰੀ ਮੰਮੀ ਨੂੰ। ਉਹ ਆਂਹਦਾ ਮੈਂ ਕਹਾਂ ਕਿ ਮੈਂ ਕਹਾਂ, ਲੈ ਇਹਨੂੰ ਉਠਾਉਂਦੇ ਆ ਸੁੱਤੇ ਪਏ ਨੂੰ, ਕਹਿੰਦੇ ਤੂੰ ਕਹਿ ਰੌਲਾ ਪਾ, ਤੂੰ ਚੀਂਗ ਚੰਘਿਆੜਾ ਪਾ ਵੀ ਮੈਂ ਮੈਗੀ ਖਾਣੀ ਆ, ਰੋ ਮਾੜਾ ਜਿਹਾ, ਹੈਂ, ਫਿਰ ਤਾਂ ਬਣ ਜੂਗੀ, ਸਾਡੇ ਪਤਾ ਨਹੀਂ ਆਖੇ ਲੱਗੂਗੀ ਕਿ ਨਹੀਂ। ਉਠਾਉਂਦੇ ਆ ਉਹਨੂੰ, ਪਰ ਮੈਨੂੰ ਲੱਗਦਾ ਵੀ ਉਹਨੇ ਉੱਠਣਾ ਨਹੀਂ ਗਾ ਨਾ, ਸੁੱਤਾ ਪਿਆ ਨਵਜੋਤ ਤਾਂ ਘੂਕੋ ਘੂਕ। ਵੀ ਜੇ ਨਾ ਉੱਠਿਆ ਤੇ ਆਪਣੀਆਂ ਤਾਂ ਸਾਰੀਆਂ ਆਸਾਂ ਅਧੂਰੀਆਂ ਰਹਿ ਜਾਣਗੀਆਂ। ਓਏ ਮਾਰ ਲਓ ਆਵਾਜ਼ ਕੋਈ, ਤੂੰ ਮਾਰ ਲਾ ਆਵਾਜ਼ ਤੇਰੀ ਮਾਂ ਨੂੰ, ਇਹ ਤਾਂ ਉੱਠਦਾ ਹੀ ਨਹੀਂ ਪਿਆ। ਹੈਂ, ਉੱਠ ਖੜੋ। ਉਹ ਕਹਿੰਦਾ ਵੀ, ਪ੍ਰੀਤ ਕਹਿ ਰਿਹਾ, ਕਹਿੰਦਾ ਵੀ ਆਪਣੇ ਘਰੇ ਮੈਗੀ ਪਈ ਆ ਦੇਖੋ, ਤੇ ਮੈਗੀ ਕਹਿੰਦਾ ਬਣਾ ਲਓ ਤੇ ਮੈਗੀ ਖਾ ਲੈਂਦੇ ਆ, ਮੇਰਾ ਜੀਅ ਕਰਦਾ, ਕਹਿੰਦਾ ਮੈਂ ਪੈਕਟ ਕੱਲ੍ਹ ਦਾ ਲਿਆ ਕੇ ਰੱਖ ਛੱਡਿਆ। ਲੈ ਮੈਗੀ ਹੁਣ ਫਿਰ ਸੰਦੀਪ ਨੂੰ ਹੀ ਕਹਿਣਾ ਪਊਗਾ ਵੀ ਤੂੰ ਬਣਾ। ਆਹ ਲੈ ਫੜ ਸੰਦੀਪ, ਤੂੰ ਫੜਾਉਂਦੇ ਸੰਦੀਪ ਨੂੰ ਆਪਾਂ ਪੈਕਟ ਮੈਗੀ ਦਾ। ਲੈ ਸੰਦੀਪ, ਲੈ ਜਾ ਫੜ ਕੇ ਤੇ ਬਣਾ ਦੇ ਹੁਣ। ਲੈ ਖੋਲ੍ਹ, ਇਹਦੇ ਵਿੱਚ ਚਾਰ ਪੀਸ ਜਿਹੜੇ ਨਿਕਲੇ ਮੈਗੀ ਦੇ ਸਾਰੇ ਹੀ। ਬਾਕੀ ਇਹਨੇ ਜਿਹੜਾ ਪੈਕਟ ਲਿਫਾਫਾ ਝਾੜਤਾ ਤੇ ਕਰ ਲੈ ਵੀ ਗੰਢੇ ਗੁੰਢੇ ਵੀ ਚੀਰ ਦੇ ਫਟਾਫਟ। ਇਹਨੇ ਜਵਾਕਾਂ ਦੀ ਭੁੱਖ ਵੇਖ ਕੇ ਕਹਿੰਦੀ ਵੀ ਮੈਨੂੰ ਵੀ ਬਹੁਤ ਲੱਗੀ ਆ, ਤੇ ਪਲੇਟ ਦੇ ਵਿੱਚ ਪਾ ਕੇ ਤੇ ਮੈਗੀ ਕਰਤੀ ਤਿਆਰ। ਇਹ ਆ ਰੱਖਤੀ, ਲਓ ਜੀ, ਛਕੋ ਮਹਾਰਾਜ ਜੀ। ਹੈਂ, ਉਹ ਜਵਾਕਾਂ ਨੂੰ ਖਵਾ ਲੈ। ਇੱਕ ਨਵਜੋਤ ਦੀ ਕੌਲੀ ਅੱਡ ਭਰ ਕੇ ਆ ਗਈ। ਲੈ ਵੀ ਬੱਲੇ ਬੱਲੇ, ਅੰਦਰੋਂ ਭੁੱਖ ਲੱਗੀ ਸਾਨੂੰ ਸਾਰਿਆਂ ਨੂੰ ਤੁਹਾਡੀ ਵੀਡੀਓ ਵੇਂਹਦਿਆਂ ਵੇਂਹਦਿਆਂ। ਤੁਸੀਂ ਤਾਂ ਦੁਪਹਿਰ ਦੇ ਟਾਈਮ ਤੇ ਤੁਸੀਂ ਵੀਡੀਓ ਮੂਹਰੇ ਲਿਆ ਕੇ ਰੱਖਤੀ ਆ। ਹੁਣ ਸਾਡੇ ਜਵਾਕ ਤੁਹਾਨੂੰ ਵੇਖ ਕੇ ਫਿਰ ਰੋਣਗੇ, ਆਖਣਗੇ ਅਸੀਂ ਵੀ ਮੈਗੀ ਖਾਣੀ ਹੈ। ਹੈਂ, ਹੁਣ ਸਾਡੇ ਤਾਂ ਘਰੇ ਪਾ ਤੀ ਨਾ ਮਕਾਲ ਤੁਸੀਂ। ਲੈ ਅੱਗੋਂ ਐਂ ਅੰਗੂਠੇ ਦਿਖਾਉਂਦੇ ਵੀ ਬਹੁਤ ਵਧੀਆ ਬਣੀ ਹੈ। ਲੈ ਸਾਡੇ ਜਵਾਕਾਂ ਨੂੰ ਤੁਸੀਂ ਰਵਾਓਗੇ, ਟਿਕੇ ਟਿਕਾਏ ਵਧੀਆ ਸੀਗੇ ਤੇ ਤੁਸੀਂ ਇਹਨਾਂ ਨੂੰ ਰਵਾਓਗੇ। ਇਹ ਲੈ ਖਾ ਲਈ ਹੈ ਮੈਗੀ ਇਹਨਾਂ ਨੇ ਤਾਂ ਮਿੱਤਰੋ। ਆਓ ਚੱਕ ਲੈ, ਹੱਥਾਂ ਨਾਲ ਹੀ ਦੱਬੀ ਆਉਂਦਾ ਕੰਮ ਨੂੰ ਵੇਖ ਤੂੰ, ਹੈਂ। ਚਮਚਾ ਚੁਮਚਾ ਨਹੀਂ ਕਹਿੰਦਾ ਚੱਲਦਾ, ਮੈਂ ਤਾਂ ਹੱਥਾਂ ਨਾਲ ਹੀ ਚੱਲੂ ਕੰਮ ਮੇਰਾ ਤਾਂ, ਹੱਥਾਂ ਨਾਲ ਹੀ ਖਾਈ ਜਾਂਦਾ। ਇਹ ਆਓ ਚੱਕ ਲੈ, ਹੱਥਾਂ ਨਾਲ ਹੀ ਦੱਬੀ ਆਉਂਦਾ।